ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੈਂਗਣ ਦੀ ਸਬਜ਼ੀ ਬਣਾਵਾਂਗੇ। ਇਸ ਦੇ ਲਈ ਆਪਾਂ ਛੋਟੇ ਛੋਟੇ ਸਾਈਜ਼ ਦੇ ਤੇ ਕੱਚੇ ਕੱਚੇ ਬੈਂਗਣ ਲਵਾਂਗੇ। ਇੱਕ ਵੱਡੇ ਸਾਈਜ਼ ਦੇ ਬੈਂਗਣ ਵੀ ਹੁੰਦੇ ਨੇ, ਉਹ ਭੜਥੇ ਵਾਲੇ, ਤੇ ਆਪਾਂ ਇਸ ਤਰੀਕੇ ਦੇ ਬੈਂਗਣ ਲਵਾਂਗੇ ਸਬਜ਼ੀ ਬਣਾਉਣ ਦੇ ਲਈ। ਅੱਜ ਆਪਾਂ ਬੈਂਗਣ ਦੀ ਸੁੱਕੀ ਸਬਜ਼ੀ ਬਣਾਵਾਂਗੇ। ਇਸ ਲਈ ਆਪਾਂ ਬੈਂਗਣ ਨੂੰ ਪਾਣੀ ਦੇ ਵਿੱਚ ਕੱਟ ਲਵਾਂਗੇ ਤਾਂ ਕਿ ਇਹ ਕਾਲੇ ਨਾ ਪੈਣ। ਜੇਕਰ ਆਪਾਂ ਬੈਂਗਣ ਨੂੰ ਪਾਣੀ ਦੇ ਵਿੱਚ ਕੱਟ ਲਵਾਂਗੇ ਤੇ ਕਾਲੇ ਨਹੀਂ ਪੈਣਗੇ। ਇਸ ਦੀਆਂ ਡੰਡੀਆਂ ਨੂੰ ਆਪਾਂ ਉਤਾਰ ਲਵਾਂਗੇ। ਆਪਾਂ ਇਸ ਨੂੰ ਗੋਲ ਵੀ ਕੱਟ ਸਕਦੇ ਹਾਂ, ਪਰ ਆਪਾਂ ਇਸ ਨੂੰ ਲੰਬਾ ਲੰਬਾ ਕੱਟ ਲਵਾਂਗੇ ਇਸ ਤਰੀਕੇ ਨਾਲ। ਆਪਾਂ ਇਸ ਤਰ੍ਹਾਂ ਇਸ ਨੂੰ ਚੱਕ ਵੀ ਕਰ ਲਵਾਂਗੇ ਤਾਂ ਕਿ ਇਹ ਖਰਾਬ ਵੀ ਨਾ ਹੋਣ, ਤੇ ਪਾਣੀ ਦੇ ਵਿੱਚ ਇਸ ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇਸ ਦੇ ਨਾਲ ਜੇਕਰ ਕੋਈ ਬੈਂਗਣ ਖਰਾਬ ਹੋਏਗਾ ਤੇ ਆਪਾਂ ਨੂੰ ਪਤਾ ਵੀ ਚੱਲ ਜਾਏਗਾ। ਕਈ ਵਾਰ ਇਸ ਦੇ ਵਿੱਚ ਸੁੰਡੀ ਜਾਂ ਕੀੜਾ ਹੁੰਦਾ ਹੈ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅੱਜ ਆਪਾਂ ਬੈਂਗਣ ਦੀ ਸੁੱਕੀ ਸਬਜ਼ੀ ਬਣਾਵਾਂਗੇ, ਜਿਸ ਨੂੰ ਆਪਾਂ ਰੋਟੀ ਪਰੌਂਠੇ ਦੇ ਨਾਲ ਖਾ ਸਕਦੇ ਹਾਂ। ਇਹ ਬਹੁਤ ਹੀ ਟੇਸਟੀ ਲੱਗਦੀ ਹੈ। ਪਰੌਂਠੇ ਵਗੈਰਾ ਦੇ ਨਾਲ ਆਪਾਂ ਇਹ ਸੁੱਕੀ ਸਬਜ਼ੀ ਨੂੰ ਖਾ ਸਕਦੇ ਹਾਂ ਤੇ ਟਿਫਿਨ ਵਿੱਚ ਵੀ ਲੈ ਕੇ ਜਾ ਸਕਦੇ ਹਾਂ। ਇਸ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਪਾਣੀ ਦੇ ਵਿੱਚ ਲੰਬਾ ਲੰਬਾ ਕੱਟ ਲਵਾਂਗੇ। ਬਹੁਤ ਹੀ ਜਲਦੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ।
ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਗੋਲ ਸਾਈਜ਼ ਦੀ ਬੈਂਗਣ ਲਈ ਹੈ, ਆਪਾਂ ਲੰਬੇ ਸਾਈਜ਼ ਦੀ ਬੈਂਗਣ ਵੀ ਲੈ ਸਕਦੇ ਹਾਂ ਸਬਜ਼ੀ ਬਣਾਉਣ ਦੇ ਲਈ। ਹੁਣ ਇਸੇ ਤਰ੍ਹਾਂ ਮੈਂ ਸਾਰੀ ਸਬਜ਼ੀ ਨੂੰ ਕੱਟ ਲਵਾਂਗੀ। ਹੁਣ ਆਪਾਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਉਣ ਦੇ ਲਈ ਪਿਆਜ਼ ਵਗੈਰਾ ਨੂੰ ਵੀ ਕੱਟ ਲਵਾਂਗੇ। ਇੱਥੇ ਆਪਾਂ ਵੱਡੇ ਸਾਈਜ਼ ਦੇ 4 ਆਲੂ ਲਏ ਨੇ, 3 ਪਿਆਜ਼ ਲਏ ਨੇ, 2 ਟਮਾਟਰ ਲਏ ਨੇ ਤੇ 3 ਹਰੀਆਂ ਮਿਰਚਾਂ ਲਈਆਂ ਨੇ। ਥੋੜ੍ਹੀ ਜਿਹੀ ਅਦਰਕ ਲਈ ਹੈ। ਹੁਣ ਆਪਾਂ ਇਹ ਸਭ ਨੂੰ ਕੱਟ ਲਵਾਂਗੇ। ਅੱਜ ਆਪਾਂ ਇਹ ਸਬਜ਼ੀ ਨੂੰ ਕਾਫੀ ਸਾਰੇ ਆਲੂ ਪਾ ਕੇ ਬਣਾਵਾਂਗੇ। ਆਲੂ ਦੀ ਹਰ ਰੈਸਪੀ ਹੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਅੱਜ ਆਪਾਂ ਇਹ ਸਬਜ਼ੀ ਦੇ ਵਿੱਚ ਕਾਫੀ ਸਾਰੇ ਆਲੂ ਪਾਵਾਂਗੇ ਤੇ ਸਬਜ਼ੀ ਹੋਰ ਵੀ ਟੇਸਟੀ ਬਣੇਗੀ। ਹਰੀਆਂ ਮਿਰਚਾਂ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਪਾਵਾਂਗੇ। ਅੱਜ ਆਪਾਂ ਸਬਜ਼ੀ ਦੇ ਵਿੱਚ ਫਰੈਸ਼ ਅਦਰਕ ਪਾਵਾਂਗੇ। ਜੇਕਰ ਆਪਣੇ ਕੋਲ ਅਦਰਕ ਨਾ ਹੋਵੇ ਤਾਂ ਆਪਾਂ ਅਦਰਕ ਲਸਣ ਦਾ ਪੇਸਟ ਵੀ ਪਾ ਸਕਦੇ ਹਾਂ।
ਆਲੂ ਨੂੰ ਆਪਾਂ ਇਸ ਤਰੀਕੇ ਦੇ ਨਾਲ ਲੰਬੇ ਲੰਬੇ ਪੀਸਸ ਵਿੱਚ ਕੱਟ ਲਵਾਂਗੇ। ਇਸ ਤਰੀਕੇ ਦੇ ਨਾਲ ਕੱਟ ਲਵਾਂਗੇ ਆਲੂ ਨੂੰ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਬੈਂਗਣ ਦੇ ਫਰੈਂਚ ਫਰਾਈਜ਼ ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਆਲੂਆਂ ਨੂੰ ਆਪਾਂ ਪਾਣੀ ਦੇ ਵਿੱਚ ਵੀ ਕੱਟ ਸਕਦੇ ਹਾਂ, ਪਰ ਆਪਾਂ ਆਲੂਆਂ ਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਇਹ ਸੁੱਕੀ ਸਬਜ਼ੀ ਬਹੁਤ ਜਲਦੀ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਇਸੇ ਤਰ੍ਹਾਂ ਸਾਰੇ ਆਲੂਆਂ ਨੂੰ ਕੱਟ ਲਵਾਂਗੇ। ਆਪਾਂ ਇਕੱਲੇ ਬੈਂਗਣ ਦੀ ਸਬਜ਼ੀ ਵੀ ਬਣਾ ਸਕਦੇ ਹਾਂ ਜਾਂ ਪਿਆਜ਼ ਪਾ ਕੇ ਵੀ ਬਣਾ ਸਕਦੇ ਹਾਂ, ਪਰ ਆਲੂ ਪਾਉਣ ਦੇ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਇਸ ਦੇ ਲਈ ਅੱਜ ਆਪਾਂ ਇਸ ਨੂੰ ਆਲੂ ਪਾ ਕੇ ਬਣਾਵਾਂਗੇ। ਹੁਣ ਆਪਾਂ ਸਾਰੇ ਆਲੂਆਂ ਨੂੰ ਕੱਟ ਲਿਆ ਹੈ। ਹੁਣ ਆਪਾਂ ਸਾਰੀ ਸਬਜ਼ੀ ਨੂੰ ਕੱਟ ਲਿਆ ਹੈ। ਹਰੀਆਂ ਮਿਰਚਾਂ ਨੂੰ ਤੇ ਪਿਆਜ਼ ਵਗੈਰਾ ਨੂੰ ਵੀ ਆਪਾਂ ਪੀਸ ਲਵਾਂਗੇ। ਅਦਰਕ ਨੂੰ ਬਰੀਕ ਬਰੀਕ ਕੱਟ ਕੇ ਪਾਵਾਂਗੇ, ਇਸ ਦੇ ਨਾਲ ਹੀ ਜਲਦੀ ਪਿਸ ਜਾਏਗਾ। ਇਹ ਸਭ ਨੂੰ ਆਪਾਂ ਦਰਦਰਾ ਜਿਹਾ ਪੀਸ ਲਵਾਂਗੇ।
ਦੋ ਟਮਾਟਰ ਪਾਵਾਂਗੇ। ਟਮਾਟਰ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਪਾਵਾਂਗੇ। ਆਪਾਂ ਇਸ ਨੂੰ ਦੂਸਰੀ ਤਰ੍ਹਾਂ ਪੀਸ ਕੇ ਵੀ ਪਾ ਸਕਦੇ ਹਾਂ, ਪਰ ਮੈਂ ਇਹ ਹੱਥ ਵਾਲੀ ਮਸ਼ੀਨ ਦੇ ਨਾਲ ਇਸ ਨੂੰ ਦਰਦਰਾ ਜਿਹਾ ਪੀਸ ਲਵਾਂਗੀ। ਪਹਿਲਾਂ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਇਸ ਤਰੀਕੇ ਦੇ ਨਾਲ ਕੁੱਟ ਲਵਾਂਗੇ ਦਰਦਰਾ ਜਿਹਾ। ਬਾਅਦ ਦੇ ਵਿੱਚ ਪਿਆਜ਼ ਨੂੰ ਵੀ ਕੁੱਟ ਲਵਾਂਗੇ। ਹੁਣ ਆਪਾਂ ਇਸੇ ਤਰ੍ਹਾਂ ਹੀ ਹੱਥ ਵਾਲੀ ਮਸ਼ੀਨ ਦੇ ਨਾਲ ਪਿਆਜ਼ ਨੂੰ ਵੀ ਕੁੱਟ ਲਵਾਂਗੇ ਦਰਦਰਾ ਜਿਹਾ। ਪਿਆਜ਼ ਨੂੰ ਆਪਾਂ ਇਸ ਦੇ ਵਿੱਚ ਛੋਟੇ-ਛੋਟੇ ਪੀਸ ਕਰਕੇ ਪਾਵਾਂਗੇ, ਇਸ ਦੇ ਨਾਲ ਹੀ ਵਧੀਆ ਤਰੀਕੇ ਦੇ ਨਾਲ ਤੇ ਜਲਦੀ ਪੀਸਿਆ ਜਾਏਗਾ। ਇਸ ਤਰ੍ਹਾਂ ਆਪਾਂ ਇਸ ਨੂੰ ਹੱਥ ਵਾਲੀ ਮਸ਼ੀਨ ਦੇ ਨਾਲ ਪੀਸ ਕੇ ਪਾਵਾਂਗੇ। ਪਿਆਜ਼ ਵਗੈਰਾ ਨੂੰ ਆਪਾਂ ਕੱਟ ਕੇ ਵੀ ਪਾ ਸਕਦੇ ਹਾਂ ਸਬਜ਼ੀ ਦੇ ਵਿੱਚ। ਇਸ ਤਰ੍ਹਾਂ ਸਾਰੇ ਪਿਆਜ਼ ਨੂੰ ਕੱਟ ਕੇ ਪੀਸ ਲਵਾਂਗੇ। ਦਰਦਰਾ ਜਿਹਾ ਇਸ ਨੂੰ ਪੀਸ ਕੇ ਆਪਾਂ ਤਿਆਰ ਕਰ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਉਸ ਦੇ ਲਈ ਕੜਾਹੀ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋਣ 'ਤੇ ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਥੋੜ੍ਹਾ ਪਕਾ ਕੇ ਇਸ ਵਿੱਚ ਪਿਆਜ਼ ਪਾਵਾਂਗੇ, ਜੋ ਆਪਾਂ ਦਰਦਰੇ ਪੀਸ ਕੇ ਰੱਖੇ ਸੀ, ਤੇ ਇਸ ਨੂੰ ਸਬਜ਼ੀ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਕਲਰ ਚੇਂਜ ਹੋਣ ਤੱਕ ਪਿਆਜ਼ ਨੂੰ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਆਲੂ ਬੈਂਗਣ ਦੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦਾ ਪੇਸਟ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ ਸਬਜ਼ੀ ਦੇ ਵਿੱਚੋਂ। ਇਸ ਦੇ ਲਈ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਵੀ ਪਾਵਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ।
ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ ਜੀ, ਇਸ ਤਰ੍ਹਾਂ ਆਲੂ ਬੈਂਗਣ ਦੀ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਪਿਆਜ਼ ਨੂੰ ਢੱਕ ਕੇ ਪਕਾ ਲਵਾਂਗੇ। ਪਿਆਜ਼ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਉਣ ਤੋਂ ਬਾਅਦ ਆਪਾਂ ਇਸ ਨੂੰ ਹਿਲਾ ਲਵਾਂਗੇ। ਤੜਕੇ ਜਾਂ ਮਸਾਲੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ, ਫਿਰ ਸਬਜ਼ੀ ਹੋਰ ਵੀ ਟੇਸਟੀ ਬਣੇਗੀ। ਟਮਾਟਰ ਤੇ ਹਰੀਆਂ ਮਿਰਚਾਂ ਪਾਵਾਂਗੇ। ਟਮਾਟਰ ਨੂੰ ਤੜਕੇ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਇਸ ਨੂੰ ਵੀ ਆਪਾਂ ਥੋੜ੍ਹੀ ਦੇਰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਤੜਕੇ ਨੂੰ ਦੁਬਾਰਾ ਤੋਂ ਹਿਲਾ ਲਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇਹ ਆਲੂ ਬੈਂਗਣ ਦੀ ਸਬਜ਼ੀ ਨੂੰ ਆਪਾਂ ਲੰਚ ਜਾਂ ਡਿਨਰ ਦੇ ਵਿੱਚ ਕਿਸੇ ਵੀ ਟਾਈਮ ਬਣਾ ਸਕਦੇ ਹਾਂ। ਹੁਣ ਆਪਾਂ ਇਸ ਦੇ ਵਿੱਚ ਆਲੂ ਪਾਵਾਂਗੇ। ਪਹਿਲਾਂ ਆਪਾਂ ਮਸਾਲੇ ਦੇ ਵਿੱਚ ਆਲੂਆਂ ਨੂੰ ਪਕਾ ਲਵਾਂਗੇ। ਆਲੂਆਂ ਨੂੰ ਆਪਾਂ ਥੋੜ੍ਹਾ ਮੋਟਾ ਕੱਟਿਆ ਸੀ, ਇਸ ਲਈ ਆਪਾਂ ਆਲੂਆਂ ਨੂੰ ਥੋੜ੍ਹਾ ਜ਼ਿਆਦਾ ਪਕਾ ਲਵਾਂਗੇ ਤੇ ਪਹਿਲਾਂ ਪਕਾ ਲਵਾਂਗੇ। ਇਸ ਦੇ ਨਾਲ ਆਲੂ ਕੱਚੇ ਵੀ ਨਹੀਂ ਰਹਿਣਗੇ ਤੇ ਇਸ ਤਰੀਕੇ ਦੇ ਨਾਲ ਕੱਟ ਕੇ ਬਣਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇਕਰ ਆਪਾਂ ਆਲੂਆਂ ਨੂੰ ਇਸ ਤਰੀਕੇ ਦੇ ਨਾਲ ਮੋਟਾ-ਮੋਟਾ ਕੱਟ ਕੇ ਸਬਜ਼ੀ ਦੇ ਵਿੱਚ ਪਾਵਾਂਗੇ ਤੇ ਸਬਜ਼ੀ ਘੁਲੇਗੀ ਨਹੀਂ, ਬਹੁਤ ਹੀ ਵਧੀਆ ਬਣੇਗੀ। ਆਲੂਆਂ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਭਾਫ ਦੇ ਨਾਲ ਪੱਕ ਜਾਣ। ਜਦੋਂ ਆਪਾਂ ਪਿਆਜ਼ ਦੇ ਵਿੱਚ ਆਲੂਆਂ ਨੂੰ ਪਕਾਵਾਂਗੇ ਤੇ ਆਲੂਆਂ ਦੇ ਉੱਪਰ ਬਹੁਤ ਹੀ ਵਧੀਆ ਕਰਸਟ ਆ ਜਾਏਗਾ। ਹੁਣ ਆਪਾਂ ਸਬਜ਼ੀ ਨੂੰ ਹਿਲਾ ਲਵਾਂਗੇ। ਹੁਣ ਆਪਾਂ ਇਸ ਉੱਪਰ ਕੁਝ ਮਸਾਲੇ ਪਾਵਾਂਗੇ। ਹਲਦੀ ਪਾਊਡਰ ਪਾਵਾਂਗੇ। ਹਲਦੀ ਪਾਊਡਰ ਆਪਾਂ 2 ਚਮਚ ਪਾਇਆ ਹੈ।
ਤੇ ਕੁਝ ਹੋਰ ਮਸਾਲੇ ਵੀ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ ਆਪਾਂ, ਇਸ ਦੇ ਵਿੱਚ ਹਰੀਆਂ ਮਿਰਚਾਂ ਵੀ ਪਾਈਆਂ ਨੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ। ਇਹ ਸਾਰੇ ਮਸਾਲਿਆਂ ਨੂੰ ਸਬਜ਼ੀ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ ਸਬਜ਼ੀ ਨੂੰ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਦੇਖਿਓ ਜੀ, ਸਬਜ਼ੀ ਬਹੁਤ ਹੀ ਟੇਸਟੀ ਬਣੇਗੀ। ਇੱਕ ਛੋਟਾ ਚਮਚ ਬਲੈਕ ਪੇਪਰ ਪਾਵਾਂਗੇ। ਤੁਸੀਂ ਵੇਖੋਗੇ ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਆਲੂਆਂ ਨੂੰ ਆਪਾਂ ਥੋੜ੍ਹੀ ਦੇਰ ਢੱਕ ਕੇ ਹੋਰ ਪਕਾ ਲਵਾਂਗੇ ਤਾਂ ਕਿ ਮਸਾਲੇ ਇਸ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਸਬਜ਼ੀ ਨੂੰ ਹਿਲਾ ਲਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ ਵਿੱਚ ਵਿੱਚ। ਹੁਣ ਆਪਾਂ ਇਸ ਵਿੱਚ ਕੱਟੇ ਹੋਏ ਬੈਂਗਣ ਪਾਵਾਂਗੇ। ਸਬਜ਼ੀ ਦੇ ਵਿੱਚ ਇਸ ਨੂੰ ਮਿਕਸ ਕਰ ਲਵਾਂਗੇ। ਇਹ ਸਬਜ਼ੀ ਨੂੰ ਬਣਾਉਣਾ ਬਹੁਤ ਆਸਾਨ ਹੈ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਸਬਜ਼ੀ ਨੂੰ ਚੰਗੀ ਤਰ੍ਹਾਂ ਹਿਲਾ ਕੇ ਆਪਾਂ ਇਸ ਨੂੰ ਢੱਕ ਕੇ ਪਕਾ ਲਵਾਂਗੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਹਿਲਾਉਂਦੇ ਰਵਾਂਗੇ। ਹੁਣ ਥੋੜ੍ਹੀ ਦੇਰ ਬਾਅਦ ਆਪਾਂ ਇਸ ਨੂੰ ਦੁਬਾਰਾ ਹਿਲਾ ਲਵਾਂਗੇ। ਇਸ ਤਰੀਕੇ ਦੇ ਨਾਲ ਆਲੂ ਬੈਂਗਣ ਦੀ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ।
ਹੁਣ ਆਪਾਂ ਸਬਜ਼ੀ ਨੂੰ ਦੁਬਾਰਾ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ। ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ, ਸਬਜ਼ੀ ਉਨੀ ਹੀ ਟੇਸਟੀ ਵੀ ਹੋਏਗੀ। ਹੁਣ ਆਪਾਂ ਇਸ ਨੂੰ ਸਰਵ ਕਰ ਲਵਾਂਗੇ। ਤੁਸੀਂ ਇਸ ਨੂੰ ਰੋਟੀ ਦੇ ਨਾਲ ਖਾਓ ਜਾਂ ਚੌਲਾਂ ਦੇ ਨਾਲ ਖਾਓ, ਇਹ ਬਹੁਤ ਹੀ ਟੇਸਟੀ ਲੱਗੇਗੀ। ਸਾਰੀ ਸਬਜ਼ੀ ਨੂੰ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।